ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਜਿਵੇਂ ਤੁਹਾਨੂੰ ਪਤਾ ਹੈ ਜੀ, ਆਪਣੀ ਟੈਸਟ ਸੀਰੀਜ਼ ਚੱਲ ਰਹੀ ਹੈ ਜੀ ਪੰਜਾਬ ਗਰੁੱਪ ਡੀ ਦੀ ਪੋਸਟਾਂ ਲਈ। ਤਾਂ ਜੀ ਆਪਣਾ ਅੱਜ ਦਾ ਟੈਸਟ ਨੰਬਰ ਹੈਗਾ ਜੀ ਗਿਆਰਾਂ ਇਹ। ਹਾਂਜੀ, ਤਾਂ ਤੁਸੀਂ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਤੇ ਹੋ ਸਕੇ ਤਾਂ ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰਿਓ ਜੀ। ਜੁਆਇਨ ਦੀ ਫੀਸ ਸਿਰਫ ਉਨੱਤੀ ਰੁਪਏ ਹੈ ਜੀ, ਇੱਕ ਬਰਗਰ ਤੋਂ ਵੀ ਘੱਟ ਰੇਟ ਤੇ ਹੈ ਜੀ। ਠੀਕ ਹੈ ਜੀ, ਤਾਂ ਸਟਾਰਟ ਕਰਦੇ ਹਾਂ ਜੀ ਆਪਾਂ ਪਹਿਲਾ ਭਾਗ ਜਨਰਲ ਨੌਲੇਜ ਦਾ। ਫਸਟ ਕੁਐਸਚਨ ਦੇਖੋ ਜੀ ਧਿਆਨ ਨਾਲ, ਤੁਸੀਂ ਇਹਦਾ ਕਮੈਂਟ ਜ਼ਰੂਰ ਕਰਿਓ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ। ਪੰਜਾਬ ਵਿੱਚ ਪਗੜੀ ਸੰਭਾਲ ਜੱਟਾ ਲਹਿਰ ਕਿਸ ਸਾਲ ਸ਼ੁਰੂ ਹੋਈ ਸੀ? ਪਗੜੀ ਸੰਭਾਲ ਜੱਟਾ ਲਹਿਰ ਕਦੋਂ ਸਟਾਰਟ ਹੋਈ ਪੰਜਾਬ ਦੇ ਵਿੱਚ ਜੀ? ਹਾਂਜੀ, ਦੋ ਜੀ ਦਾ ਆਨਸਰ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਉੱਨੀ ਸੌ ਸੱਤ ਈਸਵੀ ਦੇ ਵਿੱਚ। ਠੀਕ ਹੈ ਜੀ, ਤੇ ਇਹ ਜਿਹੜੀ ਲਹਿਰ ਸੀ ਕਿਉਂ ਸਟਾਰਟ ਹੋਈ ਸੀਗੀ? ਇਹ ਆਪਣੇ ਅੰਗਰੇਜ਼ਾਂ ਦੇ ਵਿਰੁੱਧ ਕੀਤੀ ਤੇ ਆਪਣੀ ਖੇਤੀ ਵਿਰੋਧੀ ਕਾਨੂੰਨ ਲਿਆਏ ਸੀ ਅੰਗਰੇਜ਼। ਖੇਤੀ ਜਿਵੇਂ ਆਪਣੇ ਦੋ ਹਜ਼ਾਰ ਵੀਹ ਦੇ ਵਿੱਚ ਆਏ ਸੀ ਕਾਨੂੰਨ, ਇਸ ਤਰ੍ਹਾਂ ਹੀ ਅੰਗਰੇਜ਼ ਲੈ ਕੇ ਆਏ ਸੀਗੇ। ਤੇ ਇਹਦੇ ਮੋਢੀ ਕੌਣ ਸਨ? ਮੋਢੀ ਅਗਵਾਈ ਕਿਹਨੇ ਕੀਤੀ ਸੀ? ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਨੇ। ਤੁਸੀਂ ਇਹ ਨੋਟ ਕਰ ਲਓ, ਠੀਕ ਹੈ ਜੀ। ਤੇ ਪੇਪਰ 'ਚ ਕੁਐਸਚਨ ਇੱਕ ਹੋਰ ਆਇਆ ਬਣ ਜਾਂਦਾ ਕਈ ਵਾਰ, ਜਿਹੜਾ ਪਗੜੀ ਸੰਭਾਲ ਜੱਟਾ ਗਾਣਾ ਗਾ ਇਹ ਕਿਸ ਨੇ ਲਿਖਿਆ ਸੀਗਾ? ਇਹ ਲਿਖਿਆ ਸੀਗਾ ਬਾਂਕੇ ਦਿਆਲ ਨੇ, ਬਾਂਕੇ ਦਿਆਲ। ਇਹ ਵੀ ਪੁਆਇੰਟ ਨੋਟ ਕਰ ਲਓ। ਚਲੋ ਜੀ ਅਗਲਾ ਸਵਾਲ ਦੇਖੋ, ਪੰਜਾਬ ਰਾਜ ਦਾ ਕੁੱਲ ਭੂਗੋਲਿਕ ਖੇਤਰ ਕਿੰਨਾ ਹੈ? ਪੰਜਾਬ ਦਾ ਏਰੀਆ ਕਿੰਨਾ ਗਾ, ਟੋਟਲ ਏਰੀਆ ਕਿੰਨਾ ਪੰਜਾਬ ਦਾ ਜੀ? ਸਭ ਨੂੰ ਪਤਾ ਹੋ ਜੀ ਇਹਦਾ, ਤਾਂ ਇਹਦਾ ਕਮੈਂਟ ਕਰਕੇ ਦੱਸੋ ਜਰੂਰ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਪੰਜਾਹ ਹਜ਼ਾਰ ਤਿੰਨ ਸੌ ਬਾਹਠ ਵਰਗ ਕਿਲੋਮੀਟਰ। ਠੀਕ ਹੈ ਜੀ, ਇੰਡੀਆ ਦਾ ਕਿੰਨਾ ਹੈ ਇਹ ਤੁਸੀਂ ਕਮੈਂਟ ਕਰਕੇ ਦੱਸੋ। ਚਲੋ ਜੀ ਅਗਲਾ ਤਿੰਨ ਨੰਬਰ, ਉੱਨੀ ਸੌ ਛਿਆਹਠ ਵਿੱਚ ਪੰਜਾਬ ਦੀ ਵੰਡ ਸਮੇਂ ਪੰਜਾਬ ਹੱਦਬੰਦੀ ਕਮਿਸ਼ਨ, ਪੰਜਾਬ ਬਾਉਂਡਰੀ ਕਮਿਸ਼ਨ ਦੇ ਦਾ ਚੇਅਰਮੈਨ ਕੌਣ ਸੀ? ਹਾਂਜੀ, ਪੰਜਾਬ ਬਾਉਂਡਰੀ ਕਮਿਸ਼ਨ ਦਾ ਚੇਅਰਮੈਨ ਕੌਣ ਸੀ ਉੱਨੀ ਸੌ ਛਿਆਹਠ ਦੇ ਵਿੱਚ? ਹਾਂਜੀ ਹਾਂਜੀ ਇਹਦਾ ਕਰੈਕਟ ਆਨਸਰ ਹੈ ਜੀ B option, justice J C Shah. Shah commission ਨੇ ਜੀ ਪੰਜਾਬ ਬਾਉਂਡਰੀ ਕਮਿਸ਼ਨ ਬਣਾਇਆ ਸੀਗਾ। ਠੀਕ ਹੈ, ਇਹ ਜਿਹੜੇ ਸਾਰੇ ਕੁਐਸਚਨ ਤੁਹਾਡੇ ਐਗਜ਼ਾਮ ਨੂੰ ਧਿਆਨ 'ਚ ਰੱਖ ਕੇ ਤਿਆਰ ਕੀਤੇ ਗਏ ਨੇ ਜੀ। ਤਾਂ ਨੈਕਸਟ ਦੇਖੋ ਜੀ ਫੋਰਥ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਦੀ ਸੰਧੀ ਅੰਗਰੇਜ਼ਾਂ ਨਾਲ ਕਦੋਂ ਹਸਤਾਖਰ ਕੀਤੀ ਸੀ? ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਸੀ? ਸਿੱਧਾ ਸਿੱਧਾ ਸਵਾਲ ਇਹ ਬਣ ਗਿਆ ਜੀ, ਬਹੁਤ ਇੰਪੋਰਟੈਂਟ ਹੈ, ਕਰੋ ਕਮੈਂਟ ਜੀ ਇਹਦਾ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਅਠਾਰਾਂ ਸੌ ਨੌ ਈਸਵੀ ਦੇ ਵਿੱਚ। ਅਗਲਾ ਸਵਾਲ ਦੇਖ ਲਓ, ਪੰਜਾਬ ਦਾ ਕਿਹੜਾ ਸ਼ਹਿਰ ਵਾਈਟ ਸਿਟੀ ਵਾਈਟ ਸਿਟੀ ਵਜੋਂ ਜਾਣਿਆ ਜਾਂਦਾ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਸ੍ਰੀ ਅਨੰਦਪੁਰ ਸਾਹਿਬ ਨੂੰ ਵਾਈਟ ਸਿਟੀ ਵਜੋਂ ਜਾਣਿਆ ਜਾਂਦਾ ਹੈ। ਅਗਲਾ ਦੇਖ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭੱਟਾਂ ਦੀ ਬਾਣੀ ਦਰਜ ਹੈ? ਹਾਂਜੀ, ਕਿੰਨੇ ਗੁਰੂਆਂ ਦੀ, ਕਿੰਨੇ ਭੱਟਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦਰਜ ਹੈ ਜੀ?
ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਗਿਆਰਾਂ ਭੱਟਾਂ ਦੀ ਬਾਣੀ ਦਰਜ ਹੈ ਜੀ। ਕਿੰਨੇ ਗੁਰੂਆਂ ਦੀ ਬਾਣੀ ਦਰਜ ਹੈ? ਛੇ ਗੁਰੂਆਂ ਦੀ ਬਾਣੀ ਦਰਜ ਹੈ ਤੇ ਆਪਣੀ ਅੱਗੇ ਪੰਦਰਾਂ ਭਗਤਾਂ ਦੀ ਤੇ ਗਿਆਰਾਂ ਭੱਟਾਂ ਦੀ। ਅਗਲਾ ਸਵਾਲ, ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਕੌਣ ਸਨ? ਹਾਂਜੀ, ਕਰੋ ਕਮੈਂਟ ਜੀ ਦਾ। ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਸਰਦਾਰ ਕਪੂਰ ਸਿੰਘ ਪੰਜਾਬ ਵਿਧਾਨ ਸਭਾ ਦੇ ਪਹਿਲੇ ਸਪੀਕਰ ਸਨ। ਹਾਂਜੀ, ਮੌਜੂਦਾ ਸਮੇਂ ਕੌਣ ਸਪੀਕਰ ਨੇ ਜੀ? ਸਰਦਾਰ ਕੁਲਤਾਰ ਸਿੰਘ ਸੰਧਵਾਂ। ਅਗਲਾ ਸਵਾਲ ਜੀ, ਭਾਰਤੀ ਸੰਵਿਧਾਨ ਦੇ ਕਿਹੜੇ ਅਨੁਛੇਦ ਤਹਿਤ ਰਾਸ਼ਟਰਪਤੀ ਦੁਆਰਾ ਰਾਜ ਵਿੱਚ ਰਾਸ਼ਟਰਪਤੀ ਰਾਜ, ਪ੍ਰੈਜ਼ੀਡੈਂਟ ਰੂਲ ਲਗਾਇਆ ਜਾਂਦਾ ਹੈ? ਹਾਂਜੀ, ਕਿਹੜੇ ਆਰਟੀਕਲ ਰਾਹੀਂ ਪ੍ਰੈਜ਼ੀਡੈਂਟ ਕਿਸੇ ਵੀ ਸਟੇਟ ਦੇ ਵਿੱਚ ਪ੍ਰੈਜ਼ੀਡੈਂਟ ਰੂਲ ਲਗਾਉਂਦਾ ਜੀ? ਕਿਹੜਾ ਆਰਟੀਕਲ ਜੀ? ਆਪਾਂ ਪਹਿਲਾਂ ਕਰ ਚੁੱਕੇ ਹਾਂ ਜੀ ਇਹ ਆਰਟੀਕਲ। ਤਾਂ ਪ੍ਰੈਜ਼ੀਡੈਂਟ ਰੂਲ ਕਿਹੜੇ ਆਰਟੀਕਲ ਰਾਹੀਂ ਲੱਗਦਾ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਆਰਟੀਕਲ ਤਿੰਨ ਸੌ ਛਪੰਜਾ ਅਧੀਨ। ਤਿੰਨ ਸੌ ਬਵੰਜਾ ਅਧੀਨ ਕੀ ਲੱਗਦਾ ਹੈ? ਨੈਸ਼ਨਲ ਐਮਰਜੈਂਸੀ ਲੱਗਦੀ ਹੈ। ਤਿੰਨ ਸੌ ਸੱਠ ਦੇ ਅਧੀਨ ਕੀ ਲੱਗਦਾ ਜੀ? ਫਾਈਨੈਂਸ਼ੀਅਲ ਐਮਰਜੈਂਸੀ ਲੱਗਦੀ ਹੈ। ਤੇ ਤਿੰਨ ਸੌ ਛਪੰਜਾ ਪ੍ਰੈਜ਼ੀਡੈਂਟ ਰੂਲ ਜਾਂ ਕਹਿੰਦੇ ਆਪਾਂ ਨੂੰ ਸਟੇਟ ਐਮਰਜੈਂਸੀ। ਅਗਲਾ ਦੇਖ ਲਓ ਨੌ ਨੰਬਰ, ਜੈਤੋ ਦਾ ਮੋਰਚਾ ਕਿਸ ਨਾਲ ਸੰਬੰਧਿਤ ਸੀ? ਜੈਤੋ ਦਾ ਮੋਰਚਾ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਗੁਰਦੁਆਰਾ ਸੁਧਾਰ ਲਹਿਰ। ਹਾਂਜੀ, ਇਹਦਾ ਕਾਰਨ ਕੀ ਸੀਗਾ, ਕਦੋਂ ਲੱਗਿਆ ਸੀਗਾ? ਇਹ ਉੱਨੀ ਸੌ ਤੇਈ ਤੋਂ ਉੱਨੀ ਸੌ ਪੱਚੀ ਦੇ ਸਮੇਂ ਵਿੱਚ ਲੱਗਿਆ ਸੀਗਾ। ਕਾਰਨ ਕੀ ਸੀਗਾ? ਅੰਗਰੇਜ਼ਾਂ ਨੇ ਮਹਾਰਾਜਾ ਨਾਭਾ ਸੀ ਜਿਹੜਾ ਰਿਪੁਦਮਨ ਸਿੰਘ ਨੂੰ ਜ਼ਬਰਦਸਤੀ ਗੱਦੀ ਤੋਂ ਲਾਤਾ ਸੀਗਾ, ਠੀਕ ਹੈ। ਤੇ ਜਿਹੜੇ ਰਿਪੁਦਮਨ ਜੀ ਸਨ ਉਹ ਅਕਾਲੀਆਂ ਦੇ ਤੇ ਗੁਰਦੁਆਰਾ ਸੁਧਾਰ ਲਹਿਰ ਦੇ ਕਾਫੀ ਨੇੜੇ ਸਨ, ਹਮਦਰਦ ਹਮਦਰਦੀ ਰੱਖਦੇ ਸਨ। ਤੇ ਫਿਰ ਤੇ ਅਕਾਲੀਆਂ ਨੇ ਕੀ ਕੀਤਾ ਜੀ, ਫਿਰ ਆਪਣੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜੈਤੋ ਆਗਾ, ਉੱਥੇ ਗੁਰਦੁਆਰਾ ਗੰਗ ਗੰਗਾਸਰ ਵਿਖੇ ਅਖੰਡ ਪਾਠ ਸ਼ੁਰੂ ਕਰਤੇ ਤੇ ਅੰਗਰੇਜ਼ਾਂ ਨੇ ਆ ਕੇ ਅਖੰਡ ਪਾਠ ਨੂੰ ਖੰਡਿਤ ਕਰਤਾ ਕੇ, ਠੀਕ ਹੈ ਜੀ, ਰੋਕਤਾ। ਤਾਂ ਇਹ ਆਪਣੇ ਸਿੱਖਾਂ ਦੇ ਬਰਦਾਸ਼ਤ ਤੋਂ ਬਾਹਰ ਹੋ ਗਿਆ। ਇੱਥੋਂ ਇਹ ਮੋਰਚਾ ਸਟਾਰਟ ਹੋ ਗਿਆ ਸੀ ਜੈਤੋ ਦਾ। ਤੇ ਇੱਥੇ ਫਿਰ ਜਥਿਆਂ ਦੇ ਰੂਪ 'ਚ ਸਿੱਖ ਇਕੱਠੇ ਹੋ ਕੇ ਜਾਣ ਲੱਗ ਗਏ, ਤਾਂ ਉਹਨਾਂ ਪਰ ਗੋਲੀਬਾਰੀ ਵੀ ਬਹੁਤ ਹੋ ਗਈ ਸੀਗੀ। ਅਗਲਾ ਸਵਾਲ ਦੇਖੋ ਜੀ, ਸਤਲੁਜ ਅਤੇ ਬਿਆਸ ਦਰਿਆਵਾਂ ਦਾ ਸੰਗਮ ਸਥਾਨ ਕਿਹੜਾ ਹੈ? ਹਾਂਜੀ, ਸਤਲੁਜ ਤੇ ਬਿਆਸ ਦਰਿਆ ਕਿਹੜੀ ਜਗ੍ਹਾ ਤੇ ਜਾ ਕੇ ਮਿਲਦੇ ਨੇ ਜੀ? ਹਾਂਜੀ, ਕਰੋ ਕਮੈਂਟ ਜੀ, ਸਭ ਨੂੰ ਇਹ ਆਉਂਦਾ ਹੋਊਗਾ। ਸਾਰੇ ਸਾਰੇ ਸਵਾਲ ਜੀ ਬਹੁਤ ਹੀ ਇੰਪੋਰਟੈਂਟ ਨੇ ਜੀ, ਇਹ ਤੁਹਾਡੇ ਪੇਪਰ ਨੂੰ ਧਿਆਨ 'ਚ ਰੱਖ ਕੇ ਹੀ ਬਣਾਏ ਗਏ ਨੇ। ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਆਪਣਾ ਬੀ ਆਪਸ਼ਨ, ਹਰੀਕੇ ਪੱਤਨ। ਸਤਲੁਜ ਤੇ ਬਿਆਸ ਹਰੀਕੇ ਪੱਤਨ ਵਿਖੇ ਮਿਲਦੇ ਨੇ। ਗਿਆਰਾਂ ਨੰਬਰ, ਵਰਤਮਾਨ ਵਿੱਚ ਪੰਜਾਬ ਵਿੱਚ ਕੁੱਲ ਕਿੰਨੇ ਜ਼ਿਲ੍ਹੇ ਹਨ? ਹਾਂਜੀ, ਸਭ ਨੂੰ ਆਉਂਦਾ ਹੋਊਗਾ, ਕਿੰਨੇ ਜ਼ਿਲ੍ਹੇ ਨੇ ਪੰਜਾਬ ਦੇ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਤੇਈ ਜ਼ਿਲ੍ਹੇ। ਨਵਾਂ ਜ਼ਿਲ੍ਹਾ ਕਿਹੜਾ ਬਣਿਆ ਜੀ? ਮਲੇਰਕੋਟਲਾ। ਅਗਲਾ ਦੇਖ ਲਓ, ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਸ ਨੂੰ ਕਿਹਾ ਜਾਂਦਾ ਹੈ ਜੀ? ਆਪਸ਼ਨਾਂ ਤੁਹਾਡੇ ਸਾਹਮਣੇ ਨੇ, ਕਰੋ ਕਮੈਂਟ ਇਹਦਾ ਵੀ ਜੀ।
ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸੰਤ ਸਿੰਘ ਸੇਖੋਂ। ਸੰਤ ਸਿੰਘ ਸੇਖੋਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਪੰਜਾਬੀ ਸਾਹਿਤ ਦਾ। ਉਹਨਾਂ ਦੀ ਰਚਨਾਵਾਂ ਦੇਖ ਲਓ ਤੁਸੀਂ, ਧਿਆਨ ਰੱਖਿਓ। ਲਹੂ ਮਿੱਟੀ ਇੱਕ ਨਾਵਲ ਹੈ, ਮਿੱਤਰ ਪਿਆਰਾ ਨਾਟਕ ਹੈ, ਸਮਾਚਾਰ ਇੱਕ ਕਹਾਣੀ ਸੰਗ੍ਰਹਿ ਹੈ। ਤੁਸੀਂ ਯਾਦ ਰੱਖਣ ਦੀ ਕੋਸ਼ਿਸ਼ ਕਰਿਓ ਜੀ, ਠੀਕ ਹੈ। ਅਗਲਾ ਸਵਾਲ ਦੇਖੋ ਤੇਰਾਂ ਨੰਬਰ, ਕਾਮਾਗਾਟਾ ਮਾਰੂ ਜਹਾਜ਼ ਦਾ ਨਾਮ ਬਦਲ ਕੇ ਕੀ ਰੱਖਿਆ ਗਿਆ ਸੀ? ਜਿਹੜਾ ਕਾਮਾਗਾਟਾ ਮਾਰੂ ਜਹਾਜ਼ ਸੀ, ਉਹਦਾ ਨਾਮ ਕੀ ਰੱਖਿਆ ਗਿਆ ਸੀ? ਸਭ ਨੂੰ ਆਉਂਦਾ ਹੋਊ ਜੀ, ਇਹ ਵੀ ਜ਼ਰੂਰ ਆਉਂਦਾ ਹੋਊਗਾ। ਹਾਂਜੀ, ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਗੁਰੂ ਨਾਨਕ ਜਹਾਜ਼। ਕਾਮਾਗਾਟਾ ਮਾਰੂ ਦੀ ਘਟਨਾ ਕਦੋਂ ਹੋਈ ਸੀ ਜੀ? ਇਹਦਾ ਕਮੈਂਟ ਕਰੋ ਜੀ। ਚਲੋ ਜੀ, ਅਗਲਾ ਸਵਾਲ, ਪੰਜਾਬ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕਿਸ ਮੁੱਖ ਮੰਤਰੀ ਨੇ ਕੀਤੀ? ਖੇਡਾਂ ਵਤਨ ਪੰਜਾਬ ਦੀ ਗੱਲ ਹੋ ਰਹੀ ਹੈ ਜੀ, ਇੰਪੋਰਟੈਂਟ ਹੈ ਜੀ ਇਹ ਕਾਫੀ। ਹਾਂਜੀ, ਦੇਖੋ, option A Prakash Singh Badal, B Captain Amarinder Singh, C Bhagwant Mann, D Charanjit Singh Channi. ਹਾਂਜੀ, ਕੀ ਕਰੋਗੇ ਕਮੈਂਟ ਤੁਸੀਂ ਇਹਦਾ ਜੀ? ਖੇਡਾਂ ਵਤਨ ਪੰਜਾਬ ਦੀਆਂ। Correct answer C option, Bhagwant Mann ਦੀ ਸਰਕਾਰ 'ਚ ਜੀ ਖੇਡਾਂ ਵਤਨ ਪੰਜਾਬ ਦੀਆਂ ਸਟਾਰਟ ਹੋਈਆਂ ਸੀ, ਤਾਂ ਸੀ is correct answer. ਪੰਦਰਾਂ, ਮਲੇਰਕੋਟਲਾ ਨੂੰ ਕਿਸ ਜ਼ਿਲ੍ਹੇ ਤੋਂ ਵੱਖ ਕਰਕੇ ਨਵਾਂ ਜ਼ਿਲ੍ਹਾ ਬਣਾਇਆ ਗਿਆ? ਹਾਂਜੀ, ਮਲੇਰਕੋਟਲਾ ਜ਼ਿਲ੍ਹਾ ਕਿਹੜੇ ਜ਼ਿਲ੍ਹੇ ਤੋਂ ਵੱਖ ਹੋ ਕੇ ਬਣਿਆ ਨਵਾਂ ਜ਼ਿਲ੍ਹਾ ਜੀ? ਦੋ ਹਜ਼ਾਰ ਇੱਕੀ 'ਚ ਬਣਦਾ ਜੀ, ਤੁਹਾਨੂੰ ਇਹਦਾ ਦੱਸ ਦਿੰਦਾ। ਤਾਂ ਕਿਹੜੇ ਜ਼ਿਲ੍ਹੇ ਤੋਂ ਵੱਖ ਹੋਇਆ ਜੀ ਇਹ? ਕਮੈਂਟ ਕਰੋ ਜੀ, ਜਿਹੜੇ ਜਿਹੜੇ ਜ਼ਿਲ੍ਹੇ ਨਾਲ ਬਿਲੋਂਗ ਕਰਦੇ ਨੇ। ਹਾਂਜੀ, ਬੀ is correct answer, Sangrur ਤੋਂ ਵੱਖ ਹੋਇਆ ਸੀ। ਲਓ ਜੀ, ਅਗਲੇ ਆਪਣੇ ਪੰਜਾਬੀ ਭਾਸ਼ਾ ਦੇ ਸਵਾਲ ਨੇ ਜੀ। ਇਹ ਸਾਰੇ ਦੇ ਸਾਰੇ ਸਵਾਲ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਜੀ ਤੁਹਾਡੇ ਪੇਪਰ ਲਈ, ਧਿਆਨ ਨਾਲ ਕਰਿਓ। ਸੋਲਾਂ ਨੰਬਰ ਸਵਾਲ, ਗੁਰਮੁਖੀ ਲਿਪੀ ਵਿੱਚ ਲਗਾਖਰ ਕਿੰਨੇ ਹੁੰਦੇ ਨੇ? ਹਾਂਜੀ, ਲਗਾ ਅੱਖਰ, ਲਗਾ ਨੂੰ ਲੱਗਣ ਵਾਲੇ ਅੱਖਰ ਕਿੰਨੇ ਹੁੰਦੇ ਨੇ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਬਣਦਾ ਜੀ? ਬੀ ਆਪਸ਼ਨ, ਤਿੰਨ। ਤਿੰਨ ਕਿਹੜੇ ਕਿਹੜੇ ਨੇ? ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਸਤਾਰਾਂ ਨੰਬਰ, ਜਿੰਨਾ ਸ਼ਬਦਾਂ ਦੇ ਅਰਥ ਇੱਕ ਤੋਂ ਵੱਧ ਹੁੰਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਜਿਹੜੇ ਸ਼ਬਦਾਂ ਦੇ ਅਰਥ ਇੱਕ ਤੋਂ ਵੱਧ ਹੁੰਦੇ ਨੇ ਉਹਨਾਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਸੀ is correct answer, ਬਹੁ ਅਰਥਿਕ ਸ਼ਬਦ। ਐਗਜ਼ਾਮਪਲ ਕੀ ਦਵਾਂਗੇ ਤੁਸੀਂ ਇਹਦੀ? ਜਿਵੇਂ ਹਾਰ। ਹਾਰ ਕੀ ਹੁੰਦਾ? ਕਿਸੇ ਦਾ ਹਾਰਨਾ ਵੀ ਹੁੰਦਾ ਹੈ, ਜਿੱਤ ਹਾਰ ਜਿਹਨੂੰ ਆਪਾਂ ਕਹਿੰਦੇ ਹਾਂ, ਜਿੱਤ ਹਾਰ। ਤੇ ਇੱਕ ਹਾਰ ਫੁੱਲਾਂ ਦਾ ਹਾਰ ਹੁੰਦਾ ਹੈ, ਠੀਕ ਹੈ। ਜਿਵੇਂ ਹੋਰ ਤੁਸੀਂ ਲਓ ਵੱਟ। ਵੱਟ ਕੀ ਹੁੰਦਾ ਜੀ? ਕਿਵੇਂ ਮੱਥੇ ਤੇ ਵੱਟ ਪਾਈ ਆਪਾਂ ਕਹਿ ਦਿੰਦੇ ਹਾਂ, ਜਾਂ ਕੱਪੜਿਆਂ ਤੇ ਵੱਟ ਪੈ ਗਏ, ਜਾਂ ਆਪ ਖੇਤ 'ਚ ਵੱਟ ਹੁੰਦੀ ਹੈ, ਠੀਕ ਹੈ ਜੀ। ਤੁਸੀਂ ਯਾਦ ਰੱਖਣਾ ਜੀ ਇਹ। ਤੇ ਵੀ ਮਤਲਬ ਕਿ ਉਹ ਅਰਥਿਕ ਸ਼ਬਦ ਕੀ ਹੁੰਦੇ ਨੇ। ਨੈਕਸਟ, ਸ਼ੁੱਧ ਸ਼ਬਦ ਚੁਣੋ। ਦੁਪਹਿਰ ਦੇ ਸਪੈਲਿੰਗ ਕੀ ਨੇ ਸਹੀ ਜੀ?
ਏ ਜੀ ਕਰੈਕਟ ਆਨਸਰ ਜੀ, ਦੁਪਹਿਰ, ਠੀਕ ਹੈ। ਉੱਨੀ ਨੰਬਰ, ਪੰਜਾਬੀ ਭਾਸ਼ਾ ਵਿੱਚ ਦੁੱਤ ਅੱਖਰ ਕਿਹੜੇ ਹਨ? ਹਾਂਜੀ, ਦੁੱਤ ਅੱਖਰ ਕਿਹੜੇ ਨੇ ਜੀ? ਦੇਖੋ ਧਿਆਨ ਨਾਲ। ਏ ਜੀ ਕਰੈਕਟ ਆਨਸਰ, ਹਾਹਾ, ਰਾਰਾ ਤੇ ਵਾਵਾ, ਜਿਹੜੇ ਪੈਰ 'ਚ ਪੈਂਦੇ ਨੇ। ਅਗਲਾ ਦੇਖ ਲਓ, ਊਠ ਤੋਂ ਸਾਨੀ ਲਾਹੁਣਾ ਮੁਹਾਵਰੇ ਦਾ ਸਹੀ ਅਰਥ ਕੀ ਹੈ? ਹਾਂਜੀ, ਬੀ is correct answer, ਜ਼ਿੰਮੇਵਾਰੀ ਤੋਂ ਮੁਕਤ ਹੋਣਾ। ਇੱਕੀ ਨੰਬਰ, ਪੁਆਧੀ ਕੀ ਹੈ? ਪੁਆਧੀ ਕੋ ਪੁਆਧੀ, ਪੁਆਧੀ ਹੁੰਦਾ ਜੀ, ਪੁਆਧੀ ਹੈ ਨਾ, ਪੁਆਧੀ ਕੀ ਹੈ? ਹਾਂਜੀ, ਪੁਆਧੀ ਦਾ ਹੁੰਦਾ ਹੈ, ਹਾਂ, ਸੀ is correct answer, Punjab Punjabi ਦੀ ਇੱਕ ਉਪਭਾਸ਼ਾ ਜੀ ਪੁਆਧੀ, ਠੀਕ ਹੈ। ਬਾਈ ਨੰਬਰ, ਨਾਮ ਕਿੰਨੇ ਕਿਸਮ ਦੇ ਹੁੰਦੇ ਹਨ? ਹਾਂਜੀ, ਨਾਮ, ਨਾਮ, ਪੜਨਾਮ, ਕਿਰਿਆ, ਕਿਰਿਆ ਵਿਸ਼ੇਸ਼ਣ, ਤੁਹਾਨੂੰ ਇਹ ਸਭ ਦੇ ਸਭ ਕਿਸਮਾਂ ਇਹਦੀਆਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਕਿੰਨੇ ਤਰ੍ਹਾਂ ਦੇ ਹੁੰਦੇ ਨੇ। ਹਾਂਜੀ, ਬੀ is correct answer, ਪੰਜ ਤਰ੍ਹਾਂ ਦੇ। ਚਲੋ ਅਗਲਾ, ਜਿਹੜਾ ਰੱਬ ਵਿੱਚ ਵਿਸ਼ਵਾਸ ਰੱਖਦਾ ਹੋਵੇ, ਇਹ ਰੱਬ ਨੂੰ ਮੰਨਦਾ ਹੋਵੇ, ਉਹ ਕੀ ਹੁੰਦਾ ਜੀ? ਆਸਤਿਕ, ਨਾਸਤਿਕ? ਬੀ is correct answer, ਆਸਤਿਕ। ਚੌਵੀ, ਉਹ ਅਤੇ ਆ ਸ਼ਬਦ ਵਿਆਕਰਨ ਅਨੁਸਾਰ ਕੀ ਹਨ? ਹਾਂਜੀ, ਉਹ ਅਤੇ ਆਹ ਕੀ ਨੇ ਜੀ, ਕਿਹੜੇ ਸ਼ਬਦ ਨੇ ਜੀ ਇਹ? ਸੋਚ ਕੇ ਦੇਖੋ ਤੁਸੀਂ। ਕਰੈਕਟ ਆਨਸਰ ਹੈ ਜੀ ਆਪਣੀ ਬੀ ਆਪਸ਼ਨ, ਨਿਸ਼ਚੈਵਾਚਕ ਵਿਸ਼ੇਸ਼ਣ, ਠੀਕ ਹੈ। ਇਹ ਪੱਕਾ ਪਤਾ ਵੀ ਜੀ ਉਹ ਮੁੰਡਾ, ਆਹ ਕਿਤਾਬ, ਆਪਾਂ ਇਸ਼ਾਰਾ ਕਰਕੇ ਕਹੀਏ। ਅਗਲਾ ਦੇਖ ਲਓ ਪੱਚੀ ਨੰਬਰ, ਪੰਜਾਬੀ ਵਰਣਮਾਲਾ ਦੇ ਮੌਜੂਦਾ ਅੱਖਰਾਂ ਦੀ ਗਿਣਤੀ ਕਿੰਨੀ ਹੈ? ਹਾਂਜੀ, ਕਿੰਨੀ ਗਿਣਤੀ ਆਪਣੇ ਟੋਟਲ ਅੱਖਰ ਕਿੰਨੇ ਨੇ ਵਰਣਮਾਲਾ ਦੇ ਵਿੱਚ? ਹਾਂਜੀ, ਸਭ ਨੂੰ ਆਉਂਦਾ ਜੀ ਵੀ ਸੀ is correct answer, ਇਕਤਾਲੀ, ਪੈਂਤੀ ਪਲੱਸ ਛੇ ਅੱਖਰ, ਠੀਕ ਹੈ, ਇਕਤਾਲੀ। ਕੰਪਿਊਟਰ ਦੇ ਸਵਾਲ ਆ ਗਏ ਜੀ। ਕੰਪਿਊਟਰ ਵਿੱਚ control plus Z shortcut key ਕਿਸ ਲਈ ਵਰਤੀ ਜਾਂਦੀ ਹੈ? ਹਾਂਜੀ, ਕੰਟਰੋਲ ਪਲੱਸ ਜ਼ੈਡ ਦੀ ਵਰਤੋਂ ਆਪਾਂ ਕਿਉਂ ਕਰਦੇ ਹਾਂ? ਹਾਂਜੀ, ਕੀ ਆਨਸਰ ਬਣ ਜੀ ਇਹਦਾ? Correct answer B option, undo ਲਈ ਜੀ। ਰੀਡੂ ਲਈ ਕਿਹੜਾ ਹੁੰਦਾ ਹੈਗਾ? ਉਹ ਹੁੰਦਾ ਕੰਟਰੋਲ ਪਲੱਸ ਵਾਈ। ਕੱਟ ਲਈ ਐਕਸ ਹੋ ਜਾਂਦਾ ਹੈ, ਪੇਸਟ ਲਈ ਵੀ ਹੋ ਜਾਂਦਾ। ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਿਓ। ਇੱਕ ਬਾਈਟ ਵਿੱਚ ਕਿੰਨੇ ਬਿੱਟ ਹੁੰਦੇ ਹਨ? ਹਾਂਜੀ, ਇੱਕ ਬਾਈਟ ਬਰਾਬਰ ਹੈ ਕਿੰਨੇ ਬਿੱਟ ਹੁੰਦੇ ਨੇ ਜੀ? ਹਾਂਜੀ, ਕਰੋ ਕਮੈਂਟ, ਇਹਦੇ ਸਭ ਨੂੰ ਆਉਂਦਾ ਜੀ ਤਾਂ ਪੱਕਾ। ਹਾਂਜੀ, ਬਿਲਕੁਲ ਠੀਕ ਹੈ ਜੀ, ਬੀ ਆਨਸਰ, ਅੱਠ ਬਿੱਟ ਹੁੰਦੇ ਨੇ ਇੱਕ ਬਾਈਟ ਦੇ ਵਿੱਚ। ਚਲੋ ਜੀ ਅਗਲਾ, ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਆਪਰੇਟਿੰਗ ਸਿਸਟਮ ਨਹੀਂ ਹੈ? ਆਪਰੇਟਿੰਗ ਸਿਸਟਮ ਨਹੀਂ ਹੈ। ਹਾਂਜੀ, ਦੇਖੋ ਧਿਆਨ ਨਾਲ, ਵਿੰਡੋਜ਼, ਲਾਈਨੈਕਸ, ਔਰਕਲ, ਡੌਸ। ਹਾਂਜੀ, ਕਰੋ ਕਮੈਂਟ ਜੀ ਦਾ, ਦੇਖਦੇ ਹਾਂ ਕੌਣ ਕੌਣ ਸਹੀ ਆਨਸਰ ਕਰੂਗਾ। ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਔਰੇਕਲ, ਠੀਕ ਹੈ। ਤੇ ਔਰੇਕਲ ਕੀ ਹੈ? ਇਹ ਇੱਕ R D R D M S ਹੈ ਜੀ, R D B M S ਹੈ, ਮਤਲਬ ਕਿ ਰਿਲੇਸ਼ਨਲ ਡਾਟਾਬੇਸ ਮੈਨੇਜਮੈਂਟ ਸਿਸਟਮ, ਮਤਲਬ ਇਹ ਡਾਟਾਬੇਸ ਸਿਸਟਮ ਹੈ ਜੀ, ਠੀਕ ਹੈ ਇਹ। ਤੇ ਜਿਹੜੇ ਵਿੰਡੋ, ਲਾਈਨੈਕਸ ਤੇ ਡੌਸ ਨੇ, ਇਹ ਆਪਰੇਟਿੰਗ ਸਿਸਟਮ ਨੇ ਸਾਰੇ ਸਾਰੇ।
ਅਗਲਾ ਸਵਾਲ, ਐਮ ਐਸ ਐਕਸਲ ਵਿੱਚ ਫਾਰਮੂਲਾ ਸ਼ੁਰੂ ਕਰਨ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਹੈ? ਹਾਂਜੀ, ਐਮ ਐਸ ਐਕਸਲ 'ਚ ਕੋਈ ਆਪਣਾ ਫਾਰਮੂਲਾ ਲਿਖਣਾ ਹੈਗਾ ਤਾਂ ਕਿਹੜਾ ਚਿੰਨ੍ਹ ਸਟਾਰਟ ਆਪਾਂ ਕਰਦੇ ਹਾਂ ਜੀ? C is correct answer, equal to ਨਾਲ ਆਪਾਂ ਕੋਈ ਵੀ ਫਾਰਮੂਲਾ ਲਿਖਦੇ, ਇਕੁਅਲ ਟੂ ਪਾ ਕੇ ਸਮ ਕੁਝ ਵੀ ਲਿਖਦੇ ਫਾਰਮੂਲਾ, ਠੀਕ ਹੈ। ਇਕੁਅਲ ਟੂ ਯਾਦ ਰੱਖਿਓ ਜੀ ਤੁਸੀਂ ਇਹ। ਚਲੋ, ਤੀਹ ਨੰਬਰ, ਕੰਪਿਊਟਰ ਦੀ ਕਿਹੜੀ ਮੈਮਰੀ ਅਸਥਿਰ, ਮਤਲਬ ਮਤਲਬ ਕਿ ਵੋਲਾਟਾਈਲ ਹੁੰਦੀ ਹੈ? ਇੱਕ ਹੁੰਦਾ ਵੋਲਾਟਾਈਲ, ਇੱਕ ਹੁੰਦਾ ਨਾਨ ਵੋਲਾਟਾਈਲ। ਹਾਂਜੀ, ਵੋਲਾਟਾਈਲ ਕਿਹੜੀ ਹੁੰਦੀ ਹੈਗੀ? ਦੋ ਜੀ ਆਨਸਰ ਇਹਦਾ B is correct answer, RAM ਜੀ, ਠੀਕ ਹੈ। ਵੋਲਾਟਾਈਲ ਹੁੰਦੀ ਹੈ ਕਿ ਜਦੋਂ ਲਾਈਟ ਚਲੀ ਗਈ ਤਾਂ ਜਿਹੜਾ ਡਾਟਾ ਸਟੋਰ ਆ ਇਰੇਜ ਹੋ ਗਿਆ, ਨਾਨ ਵੋਲਾਟਾਈਲ ਦੇ ਵਿੱਚ ਇਰੇਜ ਨਹੀਂ ਹੁੰਦਾ, ਮਤਲਬ ਕਿ ਉਹਨੂੰ ਕੋਈ ਫਰਕ ਨਹੀਂ ਪੈਂਦਾ ਲਾਈਟ ਚਲੀ ਜਾਵੇ। ਇਕੱਤੀ ਨੰਬਰ, ਪੀ ਡੀ ਐਫ ਦਾ ਪੂਰਾ ਨਾਮ ਕੀ ਹੈ? ਹਾਂਜੀ, ਕਰੈਕਟ ਆਨਸਰ ਬਣ ਜੂ ਇਹਦਾ A option, portable document format. ਬੱਤੀ ਨੰਬਰ, Internet ਤੇ ਵੈਬ ਪੇਜਾਂ ਨੂੰ ਦੇਖਣ ਲਈ ਵਰਤੇ ਜਾਣ ਵਾਲੇ ਸਾਫਟਵੇਅਰ ਨੂੰ ਕੀ ਕਹਿੰਦੇ ਹਨ? ਹਾਂਜੀ, ਜੋ ਨੈੱਟ ਤੇ ਆਪਾਂ ਵੈਬ ਪੇਜ ਦੇਖਦੇ ਆਂਗੇ, ਉਹ ਸਾਫਟਵੇਅਰ ਨੂੰ ਕੀ ਕਹਿੰਦੇ ਨੇ? ਹਾਂਜੀ, ਕਰੈਕਟ ਆਨਸਰ ਹੈ ਜੀ ਦਾ ਬੀ ਆਪਸ਼ਨ, ਵੈਬ ਬਰਾਊਜ਼ਰ, ਠੀਕ ਹੈ ਜੀ। ਬਾਈਨਰੀ ਸਿਸਟਮ ਵਿੱਚ ਕਿਹੜੇ ਅੰਕ ਵਰਤੇ ਜਾਂਦੇ ਹਨ? ਹਾਂਜੀ, ਬਾਈਨਰੀ 'ਚ ਕਿਹੜੇ ਅੰਕ ਵਰਤਦੇ ਆਪਾਂ? ਜ਼ੀਰੋ ਤੇ ਇੱਕ, ਠੀਕ ਹੈ ਜੀ। ਕੰਪਿਊਟਰ ਜ਼ੀਰੋ ਤੇ ਇੱਕ ਦੀ ਲੈਂਗੁਏਜ ਹੀ ਸਮਝਦਾ ਹੈਗਾ। C is correct answer. First generation ਦੇ ਕੰਪਿਊਟਰਾਂ ਵਿੱਚ ਮੁੱਖ ਤੌਰ ਤੇ ਕੀ ਵਰਤਿਆ ਗਿਆ ਸੀ? ਹਾਂਜੀ, ਕਿੰਨੀਆਂ ਜਨਰੇਸ਼ਨਾਂ ਨੇ? ਪਹਿਲੀ ਜਨਰੇਸ਼ਨ 'ਚ ਕੀ ਵਰਤਿਆ ਗਿਆ, ਸੈਕੰਡ 'ਚ ਕੀ, ਥਰਡ 'ਚ ਕੀ, ਫੋਰਥ 'ਚ ਕੀ, ਤੁਹਾਨੂੰ ਇਹ ਆਉਣਾ ਚਾਹੀਦਾ। ਤਾਂ ਪਹਿਲੀ 'ਚ ਕੀ ਵਰਤਿਆ ਗਿਆ ਸੀਗਾ? ਪਹਿਲੀ ਜਨਰੇਸ਼ਨ ਦੇ ਕੰਪਿਊਟਰ ਬਹੁਤ ਵੱਡੇ ਵੱਡੇ ਸੀ, ਕਮਰ ਤੋਂ ਵੀ ਵੱਡੇ ਵੱਡੇ ਹੁੰਦੇ ਸੀ। ਤਾਂ A is correct answer, sorry, B is correct answer, vacuum ਟਿਊਬਾਂ। Second 'ਚ ਟਰਾਂਜ਼ਿਸਟਰ ਆ ਗਏ ਸੀਗੇ, ਫਿਰ ਆਈ ਸੀ ਆਈ ਸੀ, ਠੀਕ ਹੈ, ਫਿਰ B L S I technology ਆਈ। ਚਲੋ ਜੀ, ਅਗਲਾ ਪੈਂਤੀ ਨੰਬਰ, you R L ਦਾ ਪੂਰਾ ਨਾਮ ਕੀ ਹੈ? You R L ਦਾ ਪੂਰਾ ਨਾਮ ਦੱਸੋ ਜੀ ਕਮੈਂਟ ਕਰਕੇ। ਹਾਂਜੀ, ਕਰੈਕਟ ਆਨਸਰ ਜੀ A option, uniform resource locator. English ਜੀ, ਅੰਗਰੇਜ਼ੀ ਭਾਸ਼ਾ ਸਟਾਰਟ ਹੋ ਜੀ ਆਪਣੀ ਹੁਣ, ਤਾਂ ਇਹਦੇ ਧਿਆਨ ਨਾਲ ਤੁਸੀਂ ਹਰ ਇੱਕ ਸਵਾਲ ਨੂੰ ਸੋਲਵ ਕਰਿਓ, ਦੇਖੋ ਤੁਸੀਂ ਸਹੀ ਕਰਦੇ ਹੋ ਕਿ ਨਹੀਂ ਕਰਦੇ। Choose the correct synonym for the word candid. ਹਾਂਜੀ, ਕੈਂਡਿਡ ਵਰਡ ਦੇ ਲਈ ਸਿਨੋਨਿਮ, ਸਮਾਨ ਅਰਥ ਸ਼ਬਦ ਕਿਹੜਾ ਬਣੂ ਜੀ? ਕੈਂਡਿਡ ਹੁੰਦਾ ਕੀ ਹੈ ਜੀ? ਹਾਂਜੀ, ਕੈਂਡਿਡ ਹੁੰਦਾ ਜਿਹੜਾ ਬੰਦਾ ਦਿਲ ਦਿਲ ਦੀ ਗੱਲ ਦੱਸ ਦੱਸ ਦੇ ਨਾ, ਖੁੱਲੇ ਦਿਲ ਵਾਲਾ, ਸਾਫ਼ ਜਿਹਾ ਬੰਦਾ, ਸਪਸ਼ਟ ਬੰਦਾ, ਟੂ ਬੀ ਫਰੈਂਕ। ਮਤਲਬ ਇਹਦਾ ਕੀ ਆਨਸਰ ਆਊ ਜੀ? ਬੀ ਆਪਸ਼ਨ, ਫਰੈਂਕ ਬੰਦਾ। ਸੀਕ੍ਰੇਟਿਵ, ਕਰੂਲ, ਐਰੋਗੈਂਟ। ਐਰੋਗੈਂਟ ਹੰਕਾਰੀ, ਕਰੂਲ ਕੀ ਹੁੰਦਾ? ਨਿਰਦਈ ਜਾਂ ਜ਼ਾਲਮ ਜਾਂ ਸੀਕ੍ਰੇਟਿਵ ਜਿਹੜਾ ਕੋਈ ਚੀਜ਼ ਗੁਪਤ ਰੱਖੇ, ਠੀਕ ਹੈ। ਸੈਂਤੀ ਨੰਬਰ ਦੇਖੋ, Choose the correct one word substitution. One word substitution ਆ ਗਿਆ ਜੀ। One who possesses many talent. ਹਾਂਜੀ, ਜਿਹੜੇ ਆਦਮੀ ਕੋਲ ਬਹੁਤ ਜ਼ਿਆਦਾ ਟੈਲੈਂਟ ਹੋਣ, ਉਹਨਾਂ ਨੂੰ ਕੀ ਬੋਲਦੇ ਨੇ ਜੀ? ਹਾਂਜੀ, ਜਿਵੇਂ ਕਹਿੰਦੇ ਨੇ ਬੰਦੇ 'ਚ ਬਹੁਤ ਟੈਲੈਂਟ ਹੈਗਾ, ਉਹ ਗਾਣਾ ਵੀ ਗਾ ਲੈਂਦਾ ਹੈ, ਪੜ੍ਹਾਈ 'ਚ ਵੀ ਹੁਸ਼ਿਆਰ ਹੈਗਾ, ਖੇਡਾਂ 'ਚ ਵੀ ਤੇਜ਼ ਹੈਗਾ, ਉਹਨੂੰ ਕੀ ਬੋਲਦੇ ਨੇ? ਉਹਨੂੰ ਬੋਲਦੇ ਨੇ ਜੀ ਵਰਸੇਟਾਈਲ। ਵਰਸੇਟਾਈਲ ਮਤਲਬ ਹੁੰਦਾ ਹੈਗਾ ਹੁਨਰਮੰਦ ਬੰਦਾ, ਜਿਹਨੂੰ ਹਰ ਇੱਕ ਚੀਜ਼ 'ਚ ਮੂਹਰੇ ਹੈਗਾ, ਠੀਕ ਹੈ।
ਨੋਬਾਈਲ ਕੀ ਹੁੰਦਾ ਹੈ? ਇਹ ਹੁੰਦਾ ਕੁੜੀਆਂ ਲਈ ਵਰਤਿਆ ਜਾਂਦਾ ਜੀ, ਵਿਆਹਣ ਯੋਗ ਕੁੜੀ, ਮਤਲਬ ਜਿਹਦੇ ਯੰਗ ਵੂਮਨ ਹੋਵੇ, ਸੂਟੇਬਲ ਫਾਰ ਮੈਰਿਜ ਹੋਵੇ। ਅਗਲਾ ਦੇਖਦੇ ਹਾਂ ਜੀ। Fill in the blank with correct preposition. He died dash malaria. ਹਾਂਜੀ, ਡਾਈਡ ਡੈਸ਼, ਇਹਦਾ ਆਨਸਰ ਕੀ ਆਊਗਾ? ਦੇਖੋ ਧਿਆਨ, option from, of, with, by. ਹਾਂਜੀ, ਕਰੋ ਜੀ ਇਹਦਾ ਆਨਸਰ ਕਮੈਂਟ ਦੇ ਵਿੱਚ। ਹਾਂਜੀ, ਕਰੈਕਟ ਆਨਸਰ ਬਣ ਜੀ B option, of. He died of malaria. ਜਦੋਂ ਕੋਈ ਵਿਅਕਤੀ ਕਿਸੇ ਬਿਮਾਰੀ ਨਾਲ ਮਰ ਜਾਂਦਾ ਹੈ, ਬਿਮਾਰੀ ਨਾਲ, ਤਾਂ ਉਹਨਾਂ ਹਮੇਸ਼ਾ ਲੱਗਦਾ ਆਫ। ਪਰ ਜੇ ਕਿਸੇ ਵਿਅਕਤੀ ਦੀ ਮੌਤ ਬਿਮਾਰੀ ਤੋਂ ਬਿਨਾਂ ਹੋਰ ਕਾਰਨ ਨਾਲ ਹੁੰਦੀ ਹੈ, ਜਿਵੇਂ ਐਕਸੀਡੈਂਟ ਨਾਲ ਹੋ ਗਈ ਜਾਂ ਭੁੱਖ ਨਾਲ ਹੋ ਗਈ, ਤਾਂ ਲੱਗਦਾ ਹੁੰਦਾ ਫਰੋਮ। ਠੀਕ ਹੈ, ਜਿਵੇਂ ਤੁਸੀਂ ਐਗਜ਼ਾਮਪਲ ਲੈ ਸਕਦੇ ਹੋਗੇ, He died from over eating, ਉਹ ਜ਼ਿਆਦਾ ਖਾਣ ਨਾਲ ਮਰ ਗਿਆ। He died from hunger, ਉਹ ਭੁੱਖ ਨਾਲ ਮਰ ਗਿਆ। He died from loss of blood, ਉਹ ਖੂਨ ਵਗਣ ਨਾਲ ਮਰ ਗਿਆ। ਠੀਕ ਹੈ ਜੀ। ਤੇ ਇੱਕ ਜਿਹੜਾ ਬਾਈ ਆ, ਬਾਈ ਕਦੋਂ ਲੱਗਦਾ ਜੀ? ਜਦੋਂ ਬੰਦਾ ਕੋਈ ਸੁਸਾਈਡ ਕਰ ਲੇ। He died by suicide. ਠੀਕ ਹੈ। He died by sword, ਇਹ ਤੁਸੀਂ ਯਾਦ ਰੱਖੋ, ਕਿਸੇ ਹਿੰਸਕ ਕਾਰਨ ਨਾਲ, ਤਲਵਾਰ ਨਾਲ ਮਰ ਗਿਆ। ਬਾਈ ਲੱਗਦਾ ਖੁਦਕੁਸ਼ੀ ਨਾਲ, ਰੱਖਿਓ ਯਾਦ। ਫਰੋਮ ਜਿਹੜਾ ਆਪਣਾ ਹੁੰਦਾ ਗਾ, ਕਿਸੇ ਚੀਜ਼ ਵੱਧ ਨਾ ਬਿਨਾਂ ਮਤਲਬ ਕਿ ਬਿਮਾਰੀ ਤੋਂ ਹੋਵੇ, ਫਰੋਮ ਲੱਗ ਜਾਂਦਾ। ਬਿਮਾਰੀ ਨਾਲ ਹਮੇਸ਼ਾ ਆਫ ਲੱਗਦਾ ਹੈ। ਚਲੋ ਜੀ, ਅਗਲਾ ਦੇਖ ਲੈਂਦੇ ਜੀ ਆਪਾਂ। Identify the correct spelling. ਹਾਂਜੀ, ਸਪੈਲਿੰਗ ਦੱਸੋ ਜੀ, ਲੈਫਟੀਨੈਂਟ ਦੀ ਸਪੈਲਿੰਗ ਕਿੰਨੇ ਸਹੀ? ਲੈਫਟੀਨੈਂਟ ਲਿਖਿਆ ਜੀ, ਆਹ ਲੈਫਟੀਨੈਂਟ। ਦੇਖੋ ਜੀ, ਚਾਰਾਂ ਚੋਂ ਕਿਹੜੀ ਆਪਸ਼ਨ ਸਹੀ ਹੈ? ਬੋਲਣ ਚ ਲੈਫਟੀਨੈਂਟ ਹੈ, ਪਰ ਉਹ ਬੋਲਦੇ ਲਿਊਟੀਨੈਂਟ ਬੋਲਦੇ ਨੇ। ਹਾਂਜੀ, ਕਰੋ ਕਮੈਂਟ ਜੀ ਇਹਦਾ। ਹਾਂਜੀ, ਕਰੈਕਟ ਆਨਸਰ ਜੀ A option, L I E U T E N A N T, lieutenant. ਠੀਕ ਹੈ, ਲੈਫਟੀਨੈਂਟ ਬੋਲਦੇ ਨੇ ਪੰਜਾਬੀ ਦੇ ਵਿੱਚ ਆਪਣੇ। ਤੇ Choose the correct antonym for diligent. Diligent ਦੀ ਐਂਟੋਨਿਮ ਕੀ ਬਣੂਗਾ? ਹਾਂਜੀ, ਕੀ ਉਲਟ ਸ਼ਬਦ ਬਣੂ ਜੀ ਇਹਦਾ? ਡਿਲੀਜੈਂਟ। ਡਿਲੀਜੈਂਟ ਹੁੰਦਾ ਕੀ ਹੈ? ਡਿਲੀਜੈਂਟ ਮਤਲਬ ਹੁੰਦਾ ਗਾ ਮਿਹਨਤੀ ਬੰਦਾ। ਠੀਕ ਹੈ, ਤੇ ਉਲਟ ਕੀ ਹੋਊਗਾ? ਆਲਸੀ ਦਾ। ਆਲਸੀ ਕੀ ਆਪਸ਼ਨ ਦੇਖੋ ਧਿਆਨ ਨਾਲ, lazy, B is correct answer. ਅਗਲਾ ਦੇਖ ਲਓ। Choose the correct passive voice. ਹਾਂਜੀ, ਪੈਸਿਵ ਵੌਇਸ ਬਣਾਉਣੀ ਆ। The hunter shot the tiger. The hunter shot the tiger the passive ਬਣਾਓ ਜੀ, ਐਕਟਿਵ ਪੈਸਿਵ ਦੀ ਗੱਲ ਹੋ ਰਹੀ ਹੈ। ਹਾਂਜੀ, ਧਿਆਨ ਨਾਲ ਦੇਖੋ ਜੀ, ਕਿਹੜੀ ਫਾਰਮ 'ਚ ਗੱਲ ਹੋ ਰਹੀ ਹੈ ਇਹ। Shot, S H double O T, shoot ਦੀ ਦੂਜੀ ਫਾਰਮ ਹੁੰਦੀ ਹੈ ਸ਼ਾਟ। ਠੀਕ ਹੈ, ਮਤਲਬ ਕਿ ਪਾਸਟ ਇੰਡੈਫੀਨਿਟ ਹੋ ਗਿਆ। ਤਾਂ ਕੀ ਬਣੂ ਜੀ? ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਧਿਆਨ ਨਾਲ ਦੇਖੋ ਜੀ, ਕੀ ਆਊਗਾ? ਪਹਿਲਾਂ ਆਊਗਾ ਆਬਜੈਕਟ ਆ ਜਾਊਗਾ, ਫਿਰ ਕੀ ਆਊਗਾ? ਵਾਜ ਜਾਂ ਵਰ ਲੱਗੂਗਾ ਨਾ। ਨੈਕਸਟ ਕੀ ਲੱਗਦਾ ਹੁੰਦਾ ਹੈ? ਵਰਬ ਦੀ ਥਰਡ ਫਾਰਮ, ਫਿਰ ਬਾਈ, ਫਿਰ ਸਬਜੈਕਟ। ਹੁਣ ਦੇਖੋ ਧਿਆਨ ਨਾਲ, ਪਹਿਲਾਂ ਕੀ ਆ ਜਾਊਗਾ? ਹਾਂਜੀ, ਦਾ ਟਾਈਗਰ ਅੱਗੇ ਆ ਜਾਊਗਾ ਨਾ, ਦਾ ਟਾਈਗਰ। ਦੇਖੋ, ਦਾ ਟਾਈਗਰ ਹੈਗਾ, ਸਭ 'ਚ ਹੈਗਾ ਜੀ। ਫਿਰ ਅੱਗੇ ਕੀ ਆਊਗਾ? ਦਾ ਟਾਈਗਰ ਤੋਂ ਬਾਅਦ ਕੀ ਹੋਊਗਾ? ਦੇਖੋ ਧਿਆਨ ਨਾਲ, ਵਾਜ ਆ ਜਾਊਗਾ। ਕਿਉਂ ਲੱਗਿਆ ਵਾਜ ਜੀ? ਕਿਉਂਕਿ ਟਾਈਗਰ ਇੱਕ ਵਚਨ ਆ ਨਾ, ਸਿੰਗੂਲਰ ਹੈ ਇਹ, ਤਾਂ ਟਾਈਗਰ ਨੂੰ ਲੱਗਾ ਦਾ ਵਾਜ, ਦਾ ਟਾਈਗਰ ਵਾਜ। ਦੇਖੋ ਵਾਜ ਕੀ ਚ ਏ ਆਪਸ਼ਨ 'ਚ ਜਾ ਰਿਹਾ। ਫਿਰ ਫਿਰ ਅੱਗੇ ਤੀਜੀ ਫਾਰਮ ਕੀ? Shot, S H O T, shot by the hunter, ਮਤਲਬ ਏ ਜੀ ਕਰੈਕਟ ਆਨਸਰ ਹੋਗਾ ਜੀ ਆਪਣਾ। ਠੀਕ ਹੈ ਦੋਸਤੋ, ਤੇ ਨੈਕਸਟ ਦੇਖਦੇ ਹਾਂ ਆਪਾਂ, ਈਡੀਅਮ ਆ ਗਿਆ ਜੀ, To turn a deaf ear. To turn a deaf ear ਦਾ ਮਤਲਬ ਕੀ ਹੁੰਦਾ ਹੈ? ਇਹਦਾ ਮਤਲਬ ਹੁੰਦਾ ਹੈ ਕਿਸੇ ਦੀ ਗੱਲ ਅਣਸੁਣੀ ਕਰ ਦੇਣਾ, ਠੀਕ ਹੈ। ਤਾਂ ਆਨਸਰ ਦੇਖੋ ਧਿਆਨ ਨਾਲ ਕੀ ਬਣੂ ਜੀ ਇਹਦਾ। ਹਾਂਜੀ, ਇਹਦਾ ਕਰੈਕਟ ਆਨਸਰ ਹੁੰਦਾ C option, to disregard or ignore, ਕਿਸੇ ਨੂੰ ਇਗਨੋਰ ਕਰ ਦੇਣਾ। ਜਿਵੇਂ ਐਗਜ਼ਾਮਪਲ ਕੀ ਬਣੂਗੀ? The officer turned a deaf ear to my complaint. ਅਫਸਰ ਨੇ ਮੇਰੀ ਸ਼ਿਕਾਇਤ ਨੂੰ ਅਣਗੌਲਿਆ ਕਰ ਦਿੱਤਾ, ਠੀਕ ਹੈ। To turn a deaf ear ਮਤਲਬ ਹੁੰਦਾ ਹੈਗਾ ਕਿਸੇ ਨੂੰ ਇਗਨੋਰ ਕਰਨਾ, ਅਣਸੁਣਿਆ ਕਰਨਾ। ਇੰਪੋਰਟੈਂਟ ਹੈ ਜੀ, ਠੀਕ ਹੈ। ਅਗਲਾ ਦੇਖ ਲਓ, Select the grammatically correct sentence. ਇਹਨਾਂ ਵਿੱਚੋਂ ਕਿਹੜਾ ਕਰੈਕਟ ਸੈਂਟੈਂਸ ਹੈ ਜਿਹੜਾ ਗ੍ਰਾਮਰ ਨਾਲ ਸਹੀ ਮੈਚ ਕੀਤਾ ਹੋਇਆ ਹੈ? ਹਾਂਜੀ, correct answer is B option, one of the boys is missing, ਠੀਕ ਹੈ, one of the boys is missing. ਅਗਲਾ ਦੇਖੋ, Give the plural from form of crisis. Crisis ਦੀ ਬਹੁਵਚਨ ਕੀ ਬਣੂਗਾ? ਦੇਖੋ ਧਿਆਨ ਨਾਲ ਜੀ, ਕੀ ਲਿਖੋਗੇ? ਹਾਂਜੀ, ਜਿੰਨਾ ਸ਼ਬਦ ਦੇ ਮਗਰ ਨਾ I S ਆ ਜੇ, ਉਹਨਾਂ ਨੂੰ ਕੱਟ ਕੇ ਕੀ ਲਾ ਦਾਂਗੇ ਆਪਾਂ? ਈ ਐਸ ਲਾ ਦਿਓ ਜੀ। ਹੁਣ ਦੇਖੋ, C R I S I S ਕੱਟ ਕੇ ਈ ਐਸ ਪਾ ਦਿਓ, ਕ੍ਰਾਈਸਿਸ, ਮਤਲਬ ਵੀ ਏ is correct answer ਬਣ ਗਿਆ ਆਪਣਾ, ਠੀਕ ਹੈ ਦੋਸਤੋ। ਹੋਰ ਐਗਜ਼ਾਮਪਲ ਕੀ ਦੇਖਦੇ ਹਾਂ? ਜਿਵੇਂ ਬੇਸਿਕ ਆ ਜਾਏਗੀ ਔਰ B A S I S, ਤਾਂ ਇਹਦਾ ਕੀ ਬਣ ਜਾਊਗਾ? B A S E S. ਤੁਸੀਂ ਧਿਆਨ ਰੱਖਣਾ ਜੀ, ਕਦੇ ਵੀ ਜੇ ਲਾਸਟ ਦੀ I S ਆ ਜੇ, I S ਹੋ ਜੇ, ਤਾਂ ਕੱਟ ਕੇ ਈ ਐਸ ਲਾ ਦਿਓ ਜੀ ਉਹਨੂੰ ਬਹੁਵਚਨ ਬਣਾਉਣ ਵਾਸਤੇ। ਧਿਆਨ, ਵੈਰੀ ਵੈਰੀ ਇੰਪੋਰਟੈਂਟ ਹੈ ਜੀ ਪੁਆਇੰਟ। ਚਲੋ ਜੀ, ਅਗਲਾ ਦੇਖਦੇ ਹਾਂ, ਪੰਤਾਲੀ number, Fill in the blank. No sooner did I reach the station the dash the train left. ਹਾਂਜੀ, ਇੱਥੇ ਨੋ ਸੂਨਰ ਨਾਲ ਕੀ ਲੱਗੂਗਾ ਜੀ? ਪੱਕਾ ਰੂਲ ਹੁੰਦਾ ਤੇ ਜੀ, ਦੱਸੋ ਨੋ ਸੂਨਰ ਨਾਲ ਕੀ ਲੱਗਦਾ? ਹਾਂਜੀ, ਨੋ ਸੂਨਰ ਲੱਗਦਾ than. C is correct answer. ਬੱਚੇ ਕਈ ਵਾਰ ਕਨਫਿਊਜ਼ ਨੇ then ਤੇ ਵੈਨ ਦੇ ਵਿੱਚ, ਨੋ ਸੂਨਰ then ਲਈ ਇੱਕ ਵੈਨ ਲਾਈਏ। ਨੋ ਸੂਨਰ ਨਾਲ ਹਮੇਸ਼ਾ then ਲੱਗਦਾ। ਵੈਨ ਕਦੋਂ ਲੱਗਦਾ? ਵੈਨ ਲੱਗਦਾ ਜੀ ਜਦੋਂ ਹਾਰਡਲੀ ਆ ਜੀ, ਠੀਕ ਹੈ ਜੀ, ਸਕਾਰਸਲੀ ਆ ਜੀ, ਤਾਂ ਲੱਗਦਾ ਵੈਨ। ਚਲੋ ਅਗਲਾ ਦੇਖ ਲਓ ਜੀ, Choose the correct synonym of abandon. ਹਾਂਜੀ, ਅਬੰਡਨ ਦਾ ਸਿਨੋਨਿਮ, ਸਮਾਨ ਅਰਥ ਕੀ ਹੈ? ਅਬੰਡਨ ਕਹਿੰਦਾ ਤਿਆਗਣਾ। ਦੇਖੋ ਧਿਆਨ ਨਾਲ, ਤਿਆਗਣਾ, ਇਹ ਆਪਸ਼ਨ ਕਿਹੜੀ ਬਣਦੀ ਆ? Forsake. B is correct answer. Forsake ਹੁੰਦਾ ਕਿਸ ਨੂੰ ਤਿਆਗ ਕਰਨਾ। ਸੰਤਾਲੀ number, meaning of the idiom. Idiom ਆ ਗਿਆ ਜੀ, a white elephant. White elephant the idiom ਕੀ ਬਣੂ ਜੀ? ਹਾਂਜੀ, ਕੀ ਮਤਲਬ ਹੁੰਦਾ ਜੀ ਵਾਈਟ ਐਲੀਫੈਂਟ ਦਾ? ਵੀ ਉਹ ਚੀਜ਼ ਜਿਹੜੀ ਮਹਿੰਗੀ ਹੈ, ਲੈ ਆਏ ਆਪਾਂ, ਉਹ ਕੰਮ ਦੀ ਹੈ ਨਹੀਂ ਕੋਈ, ਕੰਮ ਤੋਂ ਲੈ ਨਹੀਂ ਸਕਦੇ। ਤਾਂ ਕਰੈਕਟ ਆਨਸਰ ਬਣੇਗਾ C option, costly but useless possession. ਮਹਿੰਗੀ ਤਾਂ ਹੈਗੀ ਆ, ਪਰ ਉਹ ਕੰਮ ਦੀ ਕੰਮ ਨਹੀਂ ਆ ਰਹੀ।
ਠੀਕ ਹੈ ਜੀ, ਵਾਈਟ ਐਲੀਫੈਂਟ, ਕਿਉਂਕਿ ਵਾਈਟ ਕਿਵੇਂ ਬਣਿਆ ਮੁਹਾਵਰਾ ਜੀ ਇਹ? ਇਹ ਥਾਈਲੈਂਡ ਦੇ ਵਿੱਚ ਨਾ ਵਾਈਟ ਐਲੀਫੈਂਟ ਮਿਲਦੇ ਨੇ, ਤੁਸੀਂ ਯਾਦ ਰੱਖਿਓ। ਤਾਂ ਪੁਰਾਣੇ ਜ਼ਮਾਨੇ 'ਚ ਕੀ ਹੁੰਦਾ ਸੀਗਾ, ਰਾਜੇ ਨੂੰ ਲੋਕ ਵਾਈਟ ਐਲੀਫੈਂਟ ਲਿਆ ਕੇ ਦੇ ਦਿੰਦੇ ਸੀਗੇ। ਉਹ ਵਾਈਟ ਐਲੀਫੈਂਟ ਨੂੰ ਉਹ ਪੂਜਦੇ ਨੇ ਉੱਥੇ ਨਾ, ਪੂਜਾ ਕੀਤੀ ਜਾਂਦੀ ਹੈ। ਉਹਦਾ ਕੰਮ ਕੋਈ ਲੈਂਦੇ ਨਹੀਂ ਸੀਗੇ, ਉਹਦੀ ਸੇਵਾ ਕਰੀ ਜਾਂਦੀ ਹਾਥੀ ਦੀ, ਉਹਨੂੰ ਖਵਾਈ ਪਿਲਾਈ ਜਾਂਦੇ। ਜਿਹੜੇ ਲੋਕ ਕੋਈ ਲੈ ਲੈਂਦਾ ਸੀਗਾ, ਉਹ ਹੀ ਕੰਗਾਲ ਹੋ ਜਾਂਦਾ ਸੀਗਾ ਉਹਦੀ ਸੇਵਾ ਕਰਦਾ ਕਰਦਾ। ਇੱਥੋਂ ਬਣਿਆ ਮੁਹਾਵਰਾ ਜੀ ਇਹ ਕੀ ਈਡੀਅਮ। ਅਗਲਾ ਹੈਗਾ ਜੀ ਦੇਖੋ ਅਠਾਈ, Study of coin is called. ਹਾਂਜੀ, ਸਿੱਕਿਆਂ ਦੀ ਸਟੱਡੀ ਨੂੰ ਕੀ ਕਹਿੰਦੇ ਨੇ ਜੀ? ਇਹ ਪੇਪਰ 'ਚ ਬਹੁਤ ਕੁਐਸਚਨ ਰਿਪੀਟ ਹੁੰਦਾ ਜੀ। ਹਾਂਜੀ, ਇਹ ਤਾਂ ਕਰੈਕਟ ਆਨਸਰ ਬਣਦਾ ਜੀ ਈ ਆਪਸ਼ਨ, ਨਿਊਮਿਸਮੈਟਿਕਸ। ਨਿਊਮਿਸਮੈਟਿਕਸ ਹੁੰਦਾ ਹੈਗਾ ਸਟੱਡੀ ਆਫ ਕੋਇਨਸ। ਤੇ ਐਪੀਗ੍ਰਾਫੀ ਕੀ ਹੁੰਦਾ ਹੈਗਾ? ਐਪੀਗ੍ਰਾਫੀ ਨੂੰ ਆਪਾਂ ਕਹਿੰਦੇ ਸ਼ਿਲਾ ਲੇਖਾਂ ਦਾ ਅਧਿਐਨ। ਸ਼ਿਲਾ ਲੇਖ ਕੀ ਹੁੰਦੇ ਨੇ? ਇਨਸਕ੍ਰਿਪਸ਼ਨ, ਠੀਕ ਹੈ, ਜਿਹੜੀ ਕੰਧਾਂ ਤੇ ਲਿਖੀਆਂ ਹੋਈਆਂ ਚੀਜ਼ਾਂ, ਉਹਨਾਂ ਦਾ ਅਧਿਐਨ ਕਰਨਾ। ਆਰਕੀਓਲੋਜੀ ਕੀ ਹੁੰਦਾ ਜੀ? ਉਹਨਾਂ ਆਰਕੀਓਲੋਜੀ ਨਾਲ ਪੁਰਾਤੱਤਵ ਵਿਗਿਆਨ, ਜਿਹੜੀਆਂ ਪੁਰਾਣੀ ਚੀਜ਼ਾਂ, ਪੁਰਾਣੀਆਂ ਆਪਾਂ ਕਹਿੰਦੇ ਜਿਵੇਂ ਸੱਭਿਅਤਾਵਾਂ ਦੀ ਖੋਜ ਕਰਨਾ, ਉਹਦੀ ਸਟੱਡੀ ਹੁੰਦੀ ਹੈ। ਕਾਰਟੋਗ੍ਰਾਫੀ ਕਹਿੰਦੇ ਆ, ਕਾਰਟੋਗ੍ਰਾਫੀ। ਹਾਂਜੀ, ਕਾਰਟੋਗ੍ਰਾਫੀ ਕੀ ਹੁੰਦਾ ਹੈਗਾ? ਨਕਸ਼ੇ ਬਣਾਉਣ ਦੀ ਕਲਾ। ਇਹ ਨਕਸ਼ੇ ਬਣਾਉਣੇ ਆਪਾਂ, ਮੈਪ, ਉਹਨੂੰ ਬੋਲਦੇ ਨੇ ਕਾਰਟੋਗ੍ਰਾਫੀ। ਇਹ ਤੁਸੀਂ ਯਾਦ ਰੱਖਿਓ ਜੀ। ਉਣੰਜਾ number, Choose the correct indirect speech. ਹਾਂਜੀ, ਸਪੀਚ ਆ ਗਈ ਜੀ ਚੇਂਜ, ਠੀਕ ਹੈ। He said that, he said comma inverted comma start, I am busy now. ਹਾਂਜੀ, ਇਹਦੀ ਬਣਾਓ ਜੀ, ਨਰੇਸ਼ਨ ਚੇਂਜ ਕਰੋ। ਹਾਂਜੀ, ਇਹ ਤਾਂ ਸਭ ਨੂੰ ਆਉਂਦਾ ਹੋਊ ਜੀ। ਇੱਕ ਤਾਂ ਦੈਟ ਲੱਗ ਜੂਗਾ, ਇੱਕ ਸੈਕਿੰਡ ਫਾਰਮ ਮਤਲਬ ਵਾਜ ਵਾਰ ਲੱਗ ਜੂਗਾ। ਦੇਖੋ, ਹੀ ਸੈਡ that, ਦੇਖੋ ਦੈਟ ਕੀ ਸਭ 'ਚ ਹੈਗਾ ਜੀ, ਠੀਕ ਹੈ। ਆਈ ਬਣ ਜੂਗਾ ਹੀ, he was busy then, ਮਤਲਬ ਕਿ B is correct answer. He said that he was busy then, now the then ਬਣ ਜੂਗਾ। ਓਕੇ, ਚਲੋ ਅੱਗੇ ਦੇਖ ਲਓ। Find the error in the sentence. ਆਹ ਸੈਂਟੈਂਸ ਦੇ ਵਿੱਚ ਕਿੱਥੇ ਐਰਰ ਹੈ? Cattle is grazing in the field. ਹਾਂਜੀ, ਕਰੋ ਜੀ ਇਹਦਾ ਆਨਸਰ। ਹਾਂਜੀ, ਦੇਖੋ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, is ਗ੍ਰੇਜਿੰਗ। ਬੱਚੇ ਕਨਫਿਊਜ਼ ਹੋ ਜਾਂਦੇ, ਕੈਟਲ ਹੈ ਵੀ ਕੈਟਲ ਦਾ ਸਿੰਗੂਲਰ ਹੈ, ਹਨਾ, ਵੀ ਕੈਟਲ ਨਾਲ ਆਰ ਨੇ, is ਲਾ ਨੇ, ਪਰ ਗਲਤ ਹੈ। ਕੈਟਲ ਨਾਲ ਹਮੇਸ਼ਾ ਲੱਗੂ ਆਰ, ਨਹੀਂ ਪਸ਼ੂ, ਪਸ਼ੂਆਂ ਦੀ ਗੱਲ ਹੋ ਰਹੀ ਹੈ ਇੱਥੇ। Cattle are grazing in the field. ਐਵੇਂ ਜਿਵੇਂ ਹੋਰ ਕੀ ਹੁੰਦਾ ਸ਼ਬਦ ਤੁਸੀਂ ਯਾਦ ਰੱਖਿਓ, ਜਿਵੇਂ ਜਿਵੇਂ ਆ ਜੇ ਪੁਲਿਸ ਆ ਜੇ, ਪੁਲਿਸ ਨਾਲ is ਨਹੀਂ ਲੱਗਦਾ ਹੈਗਾ, ਆਰ ਲੱਗੂ ਇੱਥੇ ਵੀ। ਪੀਪਲ ਨਾਲ, ਠੀਕ ਹੈ, ਆਰ ਲੱਗਦਾ ਹੈਗਾ। ਪੋਲਟਰੀ, ਮੁਰਗੀਆਂ ਨਾਲ, ਮੁਰਗੀਆਂ ਜਾਂ ਪੰਛੀਆਂ ਨਾਲ ਵੀ ਆਰ ਲੱਗਦਾ ਹੈਗਾ। ਠੀਕ ਹੈ ਦੋਸਤੋ। ਠੀਕ ਹੈ ਦੋਸਤੋ, ਜੇ ਤੁਹਾਨੂੰ ਇਹ ਵਧੀਆ ਲੱਗੀ ਜੀ ਕਲਾਸ ਅੱਜ ਦੀ ਆਪਣੀ, ਪੰਜਾਹ ਨੰਬਰਾਂ ਦਾ ਟੈਸਟ ਪੇਪਰ ਸੀਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕਿੰਨਾ ਸਕੋਰ ਹੋ ਗਿਆ। ਠੀਕ ਹੈ, ਮੰਜ਼ਿਲਾਂ ਉਹਨਾਂ ਨੂੰ ਮਿਲਦੀਆਂ ਨੇ ਜੋ ਤਿਆਰੀ ਕਰਨ ਤੋਂ ਕਦੇ ਥੱਕਦੇ ਨਹੀਂ। ਤਾਂ ਦੋਸਤੋ, ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਜੁਆਇਨ ਵੀ ਕਰ ਲਓ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਅਗਲੇ ਟੈਸਟ ਦੇ ਵਿੱਚ।